ਪਿਆਰ ਭਰੀ ਸਤਿ ਸ਼੍ਰੀ ਅਕਾਲ। PUNJABI CHARDIKLA CHANNEL ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਲੈ ਕੇ ਹਾਜ਼ਰ ਹਾਂ ਛੇ ਫਰਵਰੀ ਦੋ ਹਜ਼ਾਰ ਪੱਚੀ ਅੱਜ ਦੀਆਂ ਤਾਜ਼ਾ ਖਬਰਾਂ ਅਤੇ ਸਕੀਮਾਂ। ਇਸ ਕੈਬਨਿਟ ਮੰਤਰੀ ਨੇ ਔਰਤਾਂ ਦੇ ਲਈ ਕਰ ਦਿੱਤਾ ਹੈ ਵੱਡਾ ਐਲਾਨ, ਦੋ ਦੋ ਹਜ਼ਾਰ ਰੁਪਏ ਆਉਣਗੇ ਇਹਨਾਂ ਲੋਕਾਂ ਦੇ ਖਾਤਿਆਂ ਦੇ ਵਿੱਚ ਇਸ ਦਿਨ। ਡਿਪੋਰਟ ਕੀਤੇ ਭਾਰਤੀਆਂ ਨੂੰ ਲੈ ਕੇ ਆਪ ਪ੍ਰਧਾਨ ਅਮਨ ਅਰੋੜਾ ਦਾ ਵੱਡਾ ਬਿਆਨ। ਤੇ ਹੁਣ ਖਬਰਾਂ ਨੂੰ ਸ਼ੁਰੂ ਕਰਦੇ ਹਾਂ ਵਿਸਥਾਰ ਦੇ ਨਾਲ, ਪਰ ਇਸ ਤੋਂ ਪਹਿਲਾਂ ਤੁਹਾਨੂੰ ਨਿੱਕੀ ਜਿਹੀ ਗੁਜ਼ਾਰਿਸ਼ ਬੇਨਤੀ ਕਰਾਂਗੇ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਪਹਿਲੀ ਵੱਡੀ ਮੁੱਖ ਖਬਰ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ, ਆਖਿਰ ਕਿਸ ਦਿਨ ਖਾਤੇ ਵਿੱਚ ਆ ਰਹੀ ਕਿਸਾਨ ਸਨਮਾਨ ਸਕੀਮ ਦੀ ਕਿਸ਼ਤ। ਭਾਰਤ ਦੀ ਅਰਥ ਵਿਵਸਥਾ ਦਾ ਵੱਡਾ ਹਿੱਸਾ ਖੇਤੀਬਾੜੀ ਖੇਤਰ 'ਤੇ ਆਧਾਰਿਤ ਹੈ। ਇਸ ਕਾਰਨ ਦੇਸ਼ ਦੇ ਕਰੋੜਾਂ ਲੋਕਾਂ ਦੀ ਰੋਜ਼ੀ ਰੋਟੀ ਦਾ ਮੁੱਖ ਸਾਧਨ ਖੇਤੀਬਾੜੀ ਹੈ। ਆਜ਼ਾਦੀ ਤੋਂ ਬਾਅਦ ਭਾਰਤ ਸਰਕਾਰ ਖੇਤੀਬਾੜੀ ਸੈਕਟਰ ਦੇ ਵਿਕਾਸ ਲਈ ਕਈ ਪੱਧਰ 'ਤੇ ਕੰਮ ਕਰ ਰਹੀ ਹੈ। ਹਾਲਾਂਕਿ ਦੇਸ਼ ਦੇ ਅੱਜ ਵੀ ਕਰੋੜਾਂ ਕਿਸਾਨ ਅਜਿਹੇ ਹਨ ਜੋ ਆਰਥਿਕ ਰੂਪ ਵਿੱਚ ਕਾਫੀ ਕਮਜ਼ੋਰ ਹਨ। ਕਿਸਾਨਾਂ ਦੀ ਆਰਥਿਕ ਹਾਲਤ ਸੁਧਾਰਨ ਲਈ ਕੇਂਦਰ ਸਰਕਾਰ ਤੇ ਸੂਬਾ ਸਰਕਾਰਾਂ ਉਹਨਾਂ ਲਈ ਯੋਜਨਾਵਾਂ ਚਲਾ ਰਹੀਆਂ ਹਨ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਵੀ ਇਹਨਾਂ ਵਿੱਚੋਂ ਇੱਕ ਹੈ। ਇਸ ਸਕੀਮ ਤਹਿਤ ਭਾਰਤ ਸਰਕਾਰ ਵੱਲੋਂ ਦੇਸ਼ ਦੇ ਗਰੀਬ ਕਿਸਾਨਾਂ ਨੂੰ ਹਰ ਸਾਲ ਛੇ ਹਜ਼ਾਰ ਰੁਪਏ ਦੀ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ। ਛੇ ਹਜ਼ਾਰ ਰੁਪਏ ਦੀ ਵਿੱਤੀ ਸਹਾਇਤਾ ਸਾਲਾਨਾ ਤਿੰਨ ਕਿਸ਼ਤਾਂ ਵਿੱਚ ਜਾਰੀ ਕੀਤੀ ਜਾਂਦੀ ਹੈ। ਹੁਣ ਤੱਕ ਸਰਕਾਰ ਇਸ ਸਕੀਮ ਦੀਆਂ ਕੁੱਲ ਅਠਾਰਾਂ ਕਿਸ਼ਤਾਂ ਜਾਰੀ ਕਰ ਚੁੱਕੀ ਹੈ। ਅਠਾਰ੍ਹਵੀਂ ਕਿਸ਼ਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਪੰਜ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਮਹਾਰਾਸ਼ਟਰ ਦੇ ਵਾਸਿਮ ਜ਼ਿਲ੍ਹੇ ਵਿੱਚ ਜਾਰੀ ਕੀਤੀ ਗਈ ਸੀ। ਅਠਾਰ੍ਹਵੀਂ ਕਿਸ਼ਤ ਮਿਲਣ ਤੋਂ ਬਾਅਦ ਦੇਸ਼ ਦੇ ਕਰੋੜਾਂ ਕਿਸਾਨ ਉੱਨੀਵੀਂ ਕਿਸ਼ਤ ਦੀ ਉਡੀਕ ਕਰ ਰਹੇ ਹਨ। ਇਹਨਾਂ ਕਿਸਾਨਾਂ ਦਾ ਇੰਤਜ਼ਾਰ ਜਲਦ ਹੀ ਖਤਮ ਹੋਣ ਜਾ ਰਿਹਾ ਹੈ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਅਨੁਸਾਰ ਭਾਰਤ ਸਰਕਾਰ ਚੌਵੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਉੱਨੀਵੀਂ ਕਿਸ਼ਤ ਜਾਰੀ ਕਰੇਗੀ। ਇਸ ਦੇ ਨਾਲ ਹੀ ਦੇਸ਼ ਵਿੱਚ ਬਹੁਤ ਸਾਰੇ ਕਿਸਾਨ ਅਜਿਹੇ ਹਨ ਜਿਨ੍ਹਾਂ ਦੇ ਮਨ ਵਿੱਚ ਅਕਸਰ ਇਹ ਸਵਾਲ ਹੁੰਦੇ ਨੇ ਕਿ ਪਰਿਵਾਰ ਵਿੱਚ ਕਿਸਾਨ ਦੇ ਪਤੀ ਪਤਨੀ ਦੋਵੇਂ ਇਸ ਯੋਜਨਾ ਦਾ ਲਾਭ ਲੈ ਸਕਦੇ ਹਨ। ਜੇਕਰ ਤੁਸੀਂ ਇਸ ਬਾਰੇ ਜਾਣਨਾ ਚਾਹੁੰਦੇ ਤਾਂ ਤੁਸੀਂ ਇਸ ਖਬਰ ਜ਼ਰੀਏ ਤੁਹਾਨੂੰ ਦੱਸ ਦਿੰਦੇ ਹਾਂ ਜੀ, ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਤਹਿਤ ਇੱਕ ਪਰਿਵਾਰ ਵਿੱਚ ਕਿਸਾਨ ਪਤੀ ਪਤਨੀ ਇਕੱਠੇ ਇਸ ਯੋਜਨਾ ਦਾ ਲਾਭ ਨਹੀਂ ਲੈ ਸਕਦੇ। ਦੋ ਮੈਂਬਰਾਂ ਵਿੱਚ ਸਿਰਫ ਇੱਕ ਨੂੰ ਹੀ ਇਸ ਸਕੀਮ ਦਾ ਲਾਭ ਮਿਲੇਗਾ। ਇਸ ਸਕੀਮ ਦੇ ਲਾਭ ਪਰਿਵਾਰ ਦੇ ਸਿਰਫ ਉਸ ਮੈਂਬਰ ਨੂੰ ਦਿੱਤਾ ਜਾਵੇਗਾ ਜਿਸ ਦੇ ਨਾਂ 'ਤੇ ਵਾਹੀਯੋਗ ਜ਼ਮੀਨ ਰਜਿਸਟਰ ਹੈ। ਅਤੇ ਇਹ ਜਿਹੜੀ ਰਾਸ਼ੀ ਆ ਚੌਵੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਦੋ ਦੋ ਹਜ਼ਾਰ ਰੁਪਏ ਦੀ ਰਾਸ਼ੀ ਜਿਹੜੀ ਉਹਨਾਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਆਉਣ ਵਾਲੀ ਉੱਨੀਵੀਂ ਕਿਸ਼ਤ ਜਿਹੜੀ ਚੌਵੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਕੇਂਦਰ ਸਰਕਾਰ ਵੱਲੋਂ ਜਿਹੜੀ ਉਹ ਜਾਰੀ ਕਰ ਦਿੱਤੀ ਜਾਵੇਗੀ।
ਪੰਜਾਬ ਸਰਕਾਰ ਦਾ ਵੱਡਾ ਐਕਸ਼ਨ, ਇਨ੍ਹਾਂ ਮੁਲਜ਼ਮਾਂ ਨੂੰ ਮੁਅੱਤਲ ਕਰਨ ਦੇ ਹੁਕਮ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਦਿਸ਼ਾ ਟਰਾਂਸਪੋਰਟ ਵਿਭਾਗ ਦੇ ਦੋ ਮੁਲਜ਼ਮਾਂ ਨੂੰ ਨਸ਼ਾ ਤਸਕਰੀ 'ਚ ਲਿਪਤ ਪਾਏ ਜਾਣ ਕਾਰਨ ਮੁਅੱਤਲ ਕੀਤਾ ਗਿਆ ਤੇ ਉਹਨਾਂ ਦੀਆਂ ਸੇਵਾਵਾਂ ਖਤਮ ਕਰਨ ਲਈ ਕਾਰਵਾਈ ਆਰੰਭੀ ਜਾ ਚੁੱਕੀ ਹੈ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਦੱਸਿਆ ਕਿ ਨਸ਼ਾ ਤਸਕਰੀ ਵਿੱਚ ਇੱਕ ਇੰਸਪੈਕਟਰ ਅਤੇ ਇੱਕ ਕੰਡਕਟਰ ਲਿਪਤ ਪਾਏ ਗਏ ਹਨ। ਇਹਨਾਂ ਦੋਵਾਂ ਨੂੰ ਜਲੰਧਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਵਿਰੁੱਧ ਸਪੈਸ਼ਲ ਸੈੱਲ ਕਮਿਸ਼ਨਰੇਟ ਜਲੰਧਰ ਵੱਲੋਂ ਕੇਸ ਦਰਜ ਕੀਤਾ ਗਿਆ ਹੈ। ਧੋਖੇ ਨਾਲ ਮੁਫਤ ਰਾਸ਼ਨ ਲੈਣ ਵਾਲਿਆਂ ਦੀ ਹੁਣ ਖੈਰ ਨਹੀਂ, ਇਨਕਮ ਟੈਕਸ ਅਤੇ ਖੁਰਾਕ ਮੰਤਰਾਲੇ ਨੇ ਸ਼ੁਰੂ ਕੀਤੀ ਕਾਰਵਾਈ। ਮੋਦੀ ਸਰਕਾਰ ਵੱਲੋਂ ਦੇਸ਼ ਦੇ ਲਗਭਗ ਅੱਸੀ ਕਰੋੜ ਲੋਕਾਂ ਨੂੰ ਵੰਡੀ ਜਾ ਰਹੀ ਮੁਫਤ ਰਾਸ਼ਨ ਯੋਜਨਾ ਵਿੱਚ ਹੁਣ ਘੁਸਪੈਠ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਆਮਦਨ ਕਰ ਵਿਭਾਗ ਅਤੇ ਖੁਰਾਕ ਮੰਤਰਾਲੇ ਨੇ ਉਹਨਾਂ ਲੋਕਾਂ ਦੀ ਪਛਾਣ ਕਰਨ ਅਤੇ ਉਹਨਾਂ ਦੀ ਕਾਰਵਾਈ ਕਰਨ ਲਈ ਇੱਕ ਜਾਲ ਵਿਛਾਉਣਾ ਸ਼ੁਰੂ ਕਰ ਦਿੱਤਾ, ਜੋ ਯੋਗ ਹੋਣ ਤੋਂ ਬਿਨਾਂ ਮੁਫਤ ਰਾਸ਼ਨ ਲੈ ਰਹੇ ਹਨ। ਸਰਕਾਰੀ ਅੰਕੜੇ ਦਰਸਾਉਂਦੇ ਹਨ ਕਿ ਅੱਜ ਵੀ ਦੇਸ਼ ਵਿੱਚ ਲੱਖਾਂ ਲੋਕ ਯੋਗ ਹੋਏ ਬਿਨਾਂ ਮੁਫਤ ਰਾਸ਼ਨ ਯੋਜਨਾ ਦਾ ਲਾਭ ਲੈ ਰਹੇ ਹਨ। ਮੋਦੀ ਸਰਕਾਰ ਨੇ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਦਾ ਦਾਇਰਾ ਦੋ ਹਜ਼ਾਰ ਉਨੱਤੀ ਤੱਕ ਵਧਾ ਦਿੱਤਾ। ਇਸ ਦੇ ਨਾਲ ਹੀ ਗਲਤ ਤਰੀਕੇ ਨਾਲ ਰਾਸ਼ਨ ਲੈਣ ਵਾਲਿਆਂ ਤੇ ਸ਼ਿਕੰਜਾ ਕੱਸਣ ਲਈ ਵੀ ਮੁਹਿੰਮ ਚਲਾਈ ਹੈ। ਇਸ ਤਹਿਤ ਹੁਣ ਆਮਦਨ ਕਰ ਵਿਭਾਗ ਨੇ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਦੇ ਤਹਿਤ ਅਯੋਗ ਲਾਭਪਾਤਰੀਆਂ ਨੂੰ ਹਟਾਉਣ ਲਈ ਖੁਰਾਕ ਮੰਤਰਾਲੇ ਨਾਲ ਡੇਟਾ ਸਾਂਝਾ ਕਰਨ ਦੀ ਯੋਜਨਾ ਬਣਾਈ ਹੈ। ਇਸ ਤੋਂ ਬਿਨਾਂ ਕਿਹੜੇ ਕੈਬਨਿਟ ਮੰਤਰੀ ਨੇ ਔਰਤਾਂ ਦੇ ਲਈ ਵੱਡਾ ਐਲਾਨ ਕੀਤਾ, ਤੁਹਾਨੂੰ ਪੂਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਵੱਡਾ ਐਲਾਨ ਮਹਿਲਾਵਾਂ ਦੇ ਲਈ ਕੀਤਾ, ਆਓ ਆਪਾਂ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਪਿੰਡ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਮੇਰੀਆਂ ਭੈਣਾਂ ਖੜੀਆਂ ਨੇ, ਬਜ਼ੁਰਗ ਖੜੇ ਨੇ, ਬੱਚੇ ਖੜੇ ਨੇ ਕਿ ਅੱਜ ਆਪਾਂ ਪਿੰਡ ਦੇ ਵਿੱਚ ਇੱਕ ਵੱਡਾ ਪ੍ਰੋਜੈਕਟ ਜੋ ਕਿ ਪਿੰਡ ਦੀ ਫਿਰਨੀ ਕੰਕਰੀਟ ਦੀ ਬਣਾਈ ਜਾਣੀ ਹੈ ਔਰ ਕਰੋੜ ਤੋਂ ਵੱਧ ਦੀ ਲਾਗਤ ਦੇ ਨਾਲ ਇਹ ਕੰਮ ਜਿਹੜਾ ਨੇਪਰੇ ਚੜ੍ਹਨਾ। ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਜ਼ਿਆਦਾਤਰ ਸਾਡੀਆਂ ਭੈਣਾਂ ਦੀ ਡਿਮਾਂਡ ਹੁੰਦੀ ਹੈ ਜਿਹੜੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਹੈ ਕਿ ਸਾਡਾ ਨਰੇਗਾ ਦਾ ਕੰਮ ਰੁਕਿਆ ਹੋਇਆ। ਸੋ ਹੁਣ ਅੱਜ ਵੀ ਮੇਰੇ ਨਾਲ ਉਹੀ ਗੱਲ ਕਰ ਰਹੀਆਂ ਸੀ। ਸੋ ਉਦੋਂ ਵੀ ਵੱਧ ਖੁਸ਼ੀ ਦੀ ਗੱਲ ਹੈ ਕਿ ਆਪਾਂ ਸਤਾਈ ਲੱਖ ਦਾ ਜਿਹੜਾ ਕੰਮ ਹੈ ਨਰੇਗਾ ਦਾ ਅੱਜ ਪਿੰਡ 'ਚ ਸ਼ੁਰੂ ਕਰਾਉਣ ਜਾ ਰਹੇ ਹਾਂ। ਸੋ ਉਹਦੇ ਲਈ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਇਸ ਤੋਂ ਬਿਨਾਂ ਕਿਉਂਕਿ ਪਿੰਡ 'ਚ ਕੰਮ ਥੋੜੇ ਪਿਛੜੇ ਹੋਏ ਸੀ ਔਰ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਨਾਲ ਦੀ ਨਾਲ ਹੀ ਕੰਮ ਸ਼ੁਰੂ ਹੋ ਜਾਣ। ਅੱਜ ਕੁਝ ਗਲੀਆਂ ਦਾ ਵੀ ਕੰਮ ਸ਼ੁਰੂ ਹੋਣ ਜਾ ਰਿਹਾ, ਤੋਂ ਗਲੀਆਂ ਤੋਂ ਬਿਨਾਂ ਕੁਝ ਦਿਨਾਂ ਬਾਅਦ ਮੰਡੀ ਦਾ ਕੰਮ ਸ਼ੁਰੂ ਹੋਣਾ, ਉਹ ਵੀ ਤਕਰੀਬਨ ਅਪਰੂਵ ਹੋ ਗਈ ਹੈ। ਤਾਂ ਅਸੀਂ ਬਹੁਤ ਜਲਦੀ ਤੁਹਾਡੇ ਪਿੰਡ ਦੀ ਮੰਡੀ ਦਾ ਕੰਮ ਵੀ ਸ਼ੁਰੂ ਕਰਨ ਜਾ ਰਹੇ ਹਾਂ। ਤੇ ਇਸ ਤੋਂ ਬਿਨਾਂ ਵੀ ਜਿਹੜੇ ਰਹਿੰਦੇ ਵਿਕਾਸ ਦੇ ਕੰਮ ਹੈ, ਉਹ ਵੀ ਆਪਾਂ ਵੱਡੀ ਲਾਗਤ ਦੇ ਨਾਲ ਜ਼ਿਆਦਾ ਗ੍ਰਾਂਟਾਂ ਲਿਆ ਕੇ ਉਹ ਸ਼ੁਰੂ ਕਰਾਵਾਂਗੇ। ਤਾਂ ਕਿਉਂਕਿ ਮੈਨੂੰ ਖੁਸ਼ੀ ਹੈ ਵੀ ਮੇਰੀਆਂ ਭੈਣਾਂ ਅੱਜ ਬਹੁਤ ਵੱਡੀ ਗਿਣਤੀ 'ਚ ਆਈਆਂ ਤੇ ਖੜੇ ਵੀ ਆਪਾਂ ਪਿੰਡ ਦੀ ਸੱਥ 'ਚ ਆ। ਸੋ ਪਿੰਡ ਦੀ ਸੱਥ 'ਚ ਇੱਕ ਤਾਂ ਮੈਂ ਜਿਹੜੇ ਵੀ ਸਰਪੰਚ ਸਾਹਿਬਾਨ ਨੇ ਪਿੰਡਾਂ ਦੇ, ਮੈਂ ਉਹਨਾਂ ਨੂੰ ਬੇਨਤੀ ਕਰਦੀ ਹਾਂ ਕਿ ਸਾਡੀਆਂ ਜਿਹੜੇ ਗਰੀਬ ਪਰਿਵਾਰ ਹੈ ਉਹਨਾਂ ਦੇ ਤੁਸੀਂ ਖਾਸ ਧਿਆਨ ਰੱਖਣਾ ਕਿ ਇੱਕ ਤਾਂ ਆਪਣਾ ਪੋਰਟਲ ਖੁੱਲਿਆ ਹੋਇਆ ਜਿਹਦੇ ਤੇ ਆਪਾਂ ਕੋਠਿਆਂ ਲਈ ਨਾਂ ਚੜਾਉਂਦੇ ਆ। ਸੋ ਸਾਰੇ ਗਰੀਬ ਪਰਿਵਾਰਾਂ ਦੇ ਨਾਂ ਜਿਹੜੇ ਆ ਉਹ ਜ਼ਰੂਰ ਚੜਾਉਣੇ ਆ ਤੁਸੀਂ, ਤਾਂ ਕਿ ਬਾਅਦ 'ਚ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਸੋ ਮੇਰੀਆਂ ਭੈਣਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਜਾ ਕੇ ਸਰਪੰਚ ਸਾਹਿਬ ਕੋਲੇ, ਕਿਉਂਕਿ ਮਤਾ ਪੈਂਦਾ ਹੁੰਦਾ, ਤੇ ਉਹ ਤੁਸੀਂ ਆਪਦੇ ਜਿਹਨੇ ਜਿਹਨੇ ਵੀ ਆਪਦਾ ਕੋਠਾ ਪਾਉਣਾ ਉਹ ਆਪਦੇ ਨਾਂ ਦੇ ਦਿਓ।
ਸਰਪੰਚ ਸਾਹਿਬ ਜੀ।
ਤੇ ਉਸ ਤੋਂ ਬਾਅਦ ਸਰਪੰਚ ਸਾਹਿਬ, ਮੈਂ ਤੁਹਾਨੂੰ ਖਾਸ ਤੌਰ ਤੇ ਇਹ ਬੇਨਤੀ ਕਰਕੇ ਜਾਵਾਂਗੀ ਕਿ ਆਪਣੇ ਪਿੰਡ ਦਾ ਕੋਈ ਵੀ ਗਰੀਬ ਪਰਿਵਾਰ ਇਹੋ ਜਿਹਾ ਨਾ ਰਵੇ ਜਿਹਨੂੰ ਕੋਠੇ ਦੀ ਲੋੜ ਰਹਿ ਜੇ ਤੇ ਉਹਨੂੰ ਕੋਠਾ ਨਾ ਪਵੇ। ਸੋ ਦੂਜੀ ਗੱਲ ਮੈਂ ਇਹ ਵੀ ਕਹਿਣਾ ਚਾਹਾਂਗੀ ਕਿ ਕਈ ਵਾਰੀ ਆਪਣੇ ਪਿੰਡਾਂ ਦੇ ਵਿੱਚ ਕੋਈ ਇਹੋ ਜਿਹੇ ਪਰਿਵਾਰ ਹੁੰਦੇ ਆ ਜਿਨ੍ਹਾਂ ਦੀ ਕੋਈ ਪੈਨਸ਼ਨ ਨਹੀਂ ਲੱਗੀ ਹੁੰਦੀ ਜਾਂ ਜਿਨ੍ਹਾਂ ਦੇ ਘਰੇ ਕੋਈ ਬੱਚਾ ਹੈਂਡੀਕੈਪ ਹੈ ਜਾਂ ਵਿਧਵਾ ਔਰਤਾਂ ਨੇ, ਸੋ ਉਹਨਾਂ ਦੇ ਵੀ ਤੁਸੀਂ ਸਾਰਾ ਡਾਟਾ ਇਕੱਠਾ ਕਰਨਾ, ਆਪਾਂ ਇੱਕ ਕੈਂਪ ਲਵਾ ਦਿੰਦੇ ਹਾਂ। ਸੋ ਸਾਰਿਆਂ ਦੀ ਲੋੜੀਂਦੀ ਪੈਨਸ਼ਨ, ਜਿਹੜੇ ਕੋਈ ਬੱਚਿਆਂ ਦੇ ਮਾਪਿਓ ਹੈ ਨਹੀਂ ਗੇ ਜਾਂ ਹੈਂਡੀਕੈਪ ਹੈ, ਪੜ੍ਹਾ ਨਹੀਂ ਸਕਦੇ, ਉਹਨਾਂ ਬੱਚਿਆਂ ਨੂੰ ਅਸੀਂ ਚਾਰ ਹਜ਼ਾਰ ਰੁਪਈਆ ਪੈਨਸ਼ਨ ਲਾਉਂਦੇ ਹਾਂ। ਸੋ ਸਾਰੀਆਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਕਿਉਂਕਿ ਤੁਹਾਡੇ 'ਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ ਕੰਮ ਕਰਨ ਦੀ, ਸੋ ਸਾਰੀਆਂ ਜਣੀਆਂ ਰਲ ਕੇ ਘਰੋਂ ਘਰੀ ਸੁਨੇਹਾ ਲਾ ਕੇ ਕੋਈ ਵੀ ਲੋੜਵੰਦ ਹੈ ਤਾਂ ਆਪਣੇ ਸਾਰੇ ਲੋੜਵੰਦ ਪਰਿਵਾਰਾਂ ਦੀਆਂ ਪੈਨਸ਼ਨਾਂ ਲਵਾਓ, ਤਾਂ ਕਿ ਆਪਣੀ ਜ਼ਿੰਦਗੀ ਹੈ ਜਿਹੜੀ ਕੁਛ ਸਰਕਾਰ ਜੋ ਸਹੂਲਤਾਂ ਦਿੰਦੀ ਉਹਦੇ ਸਹਾਰੇ ਆਪਾਂ ਸੌਖੀ ਕੱਢ ਲਈਏ। ਸੋ ਇਸੇ ਤਰ੍ਹਾਂ ਹੀ ਆਪਾਂ ਸੱਥਾਂ 'ਚ ਹੀ ਫੇਰ ਮਿਲਦੇ ਰਵਾਂਗੇ। ਤੁਹਾਡਾ ਪਿਆਰ ਤੇ ਸਤਿਕਾਰ ਸਿਰ ਮੱਥੇ, ਜਿੰਨਾ ਪਿਆਰ ਤੁਸੀਂ ਦਿੰਦੇ ਹੋ ਉਹਦੇ ਲਈ ਸਦਾ ਹੀ ਰਿਣੀ ਰਵਾਂਗੇ ਤੇ ਇਸੇ ਤਰ੍ਹਾਂ ਆਪਾਂ ਕੰਮ ਕਰਦੇ ਰਹਾਂਗੇ ਸਾਰੇ ਜਣੇ ਮਿਲ ਕੇ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀਰਕਪੁਰ ਤਹਿਸੀਲ ਵਿੱਚੋਂ ਮੋਟਰਸਾਈਕਲ ਚੋਰੀ। ਤਰਨਪ੍ਰੀਤ ਸਿੰਘ ਗਿੱਲ, ਪੰਜਾਬ ਜਾਗਰਣ। ਜੀਰਕਪੁਰ ਤਹਿਸੀਲ ਦਫ਼ਤਰ ਵਿਖੇ ਇੱਕ ਮੋਟਰਸਾਈਕਲ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਕੋਈ ਅਣਪਛਾਤਾ ਚੋਰ ਅੱਜ ਦਿਨ ਦਿਹਾੜੇ ਜੀਰਕਪੁਰ ਤਹਿਸੀਲ ਚੋਂ ਇੱਕ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ। ਮੋਟਰਸਾਈਕਲ ਦਾ ਮਾਲਕ ਕਿਸੇ ਜ਼ਰੂਰੀ ਕੰਮ ਲਈ ਤਹਿਸੀਲ ਆਇਆ ਸੀ ਤੇ ਕੁਝ ਦੇਰ ਬਾਅਦ ਜਦੋਂ ਉਹਨੇ ਦੇਖਿਆ ਤਾਂ ਉਹਦਾ ਮੋਟਰਸਾਈਕਲ ਆਪਣੀ ਥਾਂ ਤੋਂ ਗਾਇਬ ਸੀ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਰਮੇਸ਼ ਕੁਮਾਰ ਵਾਸੀ ਫਤਿਹਪੁਰ ਸੈਕਟਰ ਵੀਹ ਪੰਚਕੂਲਾ ਨੇ ਦੱਸਿਆ ਕਿ ਉਹ ਆਪਣੇ ਕਿਸੇ ਨਿੱਜੀ ਕੰਮ ਲਈ ਆਪਣੇ ਹੀਰੋ ਸਪਲੈਂਡਰ ਮੋਟਰਸਾਈਕਲ 'ਤੇ ਸਵਾਰ ਹੋ ਕੇ ਜੀਰਕਪੁਰ ਤਹਿਸੀਲ ਵਿਖੇ ਆਇਆ ਸੀ ਤੇ ਉਸਨੇ ਦੱਸਿਆ ਕਿ ਜਦੋਂ ਉਸਨੇ ਕਰੀਬ ਅੱਧੇ ਘੰਟੇ ਬਾਅਦ ਆ ਕੇ ਦੇਖਿਆ ਤਾਂ ਉਸਦਾ ਮੋਟਰਸਾਈਕਲ ਆਪਣੀ ਥਾਂ ਤੋਂ ਗਾਇਬ ਸੀ। ਉਸਨੇ ਦੋਸ਼ ਲਗਾਇਆ ਕਿ ਕੋਈ ਅਣਪਛਾਤਾ ਚੋਰ ਉਸ ਦਾ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ। ਮੋਟਰਸਾਈਕਲ ਚੋਰੀ ਹੋਣ ਦੀ ਸੂਚਨਾ ਜ਼ੀਰਕਪੁਰ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪੁਲਿਸ ਨੇ ਸ਼ਿਕਾਇਤ ਮਿਲਣ ਤੋਂ ਬਾਅਦ ਅਣਪਛਾਤੇ ਚੋਰਾਂ ਦੀ ਭਾਲ ਆਰੰਭ ਕਰ ਦਿੱਤੀ ਹੈ। ਇਸ ਤੋਂ ਬਿਨਾਂ ਡਿਪੋਰਟ ਕੀਤੇ ਗਏ ਭਾਰਤੀਆਂ ਨੂੰ ਲੈ ਕੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਕੀ ਬਿਆਨ ਦਿੱਤਾ, ਆਓ ਆਪਾਂ ਅੱਗੇ ਉਹ ਵੀ ਸੁਣ ਲੈਂਦੇ ਹਾਂ।
ਉਹ ਯੂ ਐਸ ਏ ਤੋਂ ਅੱਜ ਇੱਕ ਜਹਾਜ਼ ਡਿਪੋਰਟ ਹੋ ਰਿਹਾ ਹੈਗਾ, ਉਹਦੇ 'ਚ ਪੰਜਾਬੀਆਂ ਨਾਲੋਂ ਵੱਧ ਗਿਣਤੀ ਹਰਿਆਣੇ ਤੇ ਗੁਜਰਾਤੀਆਂ ਦੀ ਹੈ, ਪਰ ਪੰਜਾਬ ਜਹਾਜ਼ ਲੈਂਡ ਕਰਕੇ ਕਿਤੇ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਤਾਂ ਨਹੀਂ ਹੋ ਰਹੀ, ਕਿਉਂਕਿ ਇੱਥੇ ਹੀ ਹੋ ਰਿਹਾ ਹੈਗਾ ਉਹ।
ਇਹਦਾ ਇਹ ਤਾਂ ਦੇਖੋ, ਕੇਂਦਰ ਸਰਕਾਰ ਹਰ ਪੱਖੋਂ ਹਰ ਗੱਲੋਂ ਮਤਰੇਈ ਵਾਲਾ ਸਲੂਕ ਕਰਦੀ ਹੈ। ਹੁਣ ਇਹਦੇ ਵਿੱਚ ਜੋ ਤੁਸੀਂ ਸਪੈਕੂਲੇਟ ਕਰ ਰਹੇ ਹੋ, ਜੋ ਤੁਹਾਡਾ ਅੰਦੇਸ਼ਾ ਹੈ, ਉਹੀ ਅੰਦੇਸ਼ਾ ਮੇਰਾ ਕਿ ਸਾਰੇ ਮੁਲਕ ਦੇ ਉਹਦੇ ਵਿੱਚ ਲੋਕ ਹੋਣ, ਪੰਜਾਬ ਨਾਲੋਂ ਵੀ ਵੱਧ ਦੂਜੀਆਂ ਸਟੇਟਾਂ ਦੇ ਹੋਣ, ਤੇ ਸਿਰਫ ਅੰਮ੍ਰਿਤਸਰ ਦੇ ਵਿੱਚ ਲੈਂਡ ਕਰਾਉਣਾ ਕਰਕੇ ਚਲੋ ਜੀ ਆਇਆਂ ਨੂੰ, ਜੀ ਸਦਕੇ, ਅੰਮ੍ਰਿਤਸਰ ਦੀ ਪਵਿੱਤਰ ਧਰਤੀ ਹੈ ਜਿਹੜੀ ਉਹ ਸਾਰੇ ਮੁਲਕ ਦੀ ਹੈ, ਕੋਈ ਆ ਗਏ ਇੱਥੇ ਤਾਂ ਸਾਨੂੰ ਕੋਈ ਦਿੱਕਤ ਜਾਂ ਇਤਰਾਜ਼ ਨਹੀਂ ਹੈ ਉਸ ਤੇ, ਪਰ ਦੇਸ਼ ਦੀ ਰਾਜਧਾਨੀ ਛੱਡ ਕੇ ਅੰਮ੍ਰਿਤਸਰ ਦੇ ਵਿੱਚ ਲੈਂਡ ਕਰਾਉਣਾ, ਇਹ ਡੈਫੀਨੇਟਲੀ ਜੋ ਤੁਸੀਂ ਸਵਾਲ ਕਰ ਰਹੇ ਹੋ ਉਹਦੇ 'ਚ ਕੋਈ ਨਾ ਕੋਈ ਤਾਂ ਵਜ਼ਨ ਜਾਂ ਉਹਦੇ 'ਚ ਕੋਈ ਨਾ ਕੋਈ ਤਾਂ ਸਬਸਟੈਂਸ ਹੈ ਹੀ।
ਪ੍ਰਧਾਨ ਜੀ, ਦਿੱਲੀ ਵੋਟਾਂ ਪਈਆਂ, ਇਹਦੇ ਬਾਰੇ ਕੀ ਕਹਿਣਾ ਜੀ ਅੱਜ?
ਪੈ ਰਹੀਆਂ ਨੇ ਜੀ ਵੱਡੇ ਮਾਰਜਨ ਦੇ ਉੱਪਰ, ਚੌਥੀ ਵਾਰੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਬਣਨ ਜਾ ਰਹੇ ਨੇ। ਚਲੋ ਜੀ,
ਸ਼ਾਇਦ ਮੈਂ ਚੌਦਾਂ ਫਰਵਰੀ ਨੂੰ ਮੀਟਿੰਗ 'ਚ ਜਾਵਾਂ, ਡੱਲੇਵਾਲ ਦਾ ਕਿਸਾਨਾਂ ਨੂੰ ਸੰਦੇਸ਼। ਖਨੌਰੀ ਬਾਰਡਰ ਤੋਂ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਦੇ ਬਹੱਤਰਵੇਂ ਸੋਸ਼ਲ ਮੀਡੀਆ ਲਾਈਵ ਤੇ ਹੋ ਕੇ ਦੇਸ਼ ਵਾਸੀਆਂ ਨੂੰ ਸੰਦੇਸ਼ ਦਿੱਤਾ ਹੈ। ਚਾਰ ਫਰਵਰੀ ਨੂੰ ਹਰਿਆਣਾ ਦੇ ਕਿਸਾਨ ਜੋ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਲਈ ਹਰਿਆਣਾ ਦੇ ਖੇਤਾਂ 'ਚੋਂ ਪਾਣੀ ਲੈ ਕੇ ਆਏ ਹਨ, ਉਹਨਾਂ ਦਾ ਧੰਨਵਾਦ ਕੀਤਾ ਗਿਆ। ਬਾਰਾਂ ਫਰਵਰੀ ਨੂੰ ਖਨੌਰੀ ਬਾਰਡਰ ਤੇ ਹੋਣ ਵਾਲੀ ਮਹਾਪੰਚਾਇਤ ਦੇ ਵਿੱਚ ਦੇਸ਼ ਭਰ ਦੇ ਕਿਸਾਨਾਂ ਨੂੰ ਪਹੁੰਚਣ ਦੀ ਜਗਜੀਤ ਸਿੰਘ ਡੱਲੇਵਾਲ ਨੇ ਅਪੀਲ ਕੀਤੀ ਕਿ ਕਿਸਾਨ ਵੱਡੀ ਗਿਣਤੀ ਵਿੱਚ ਖਨੌਰੀ ਬਾਰਡਰ ਤੇ ਪਹੁੰਚਣ ਤਾਂ ਮੈਨੂੰ ਹੋਰ ਲੜਨ ਦੀ ਤਾਕਤ ਮਿਲ ਸਕੇ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਤੁਹਾਡੇ ਦਿੱਤੇ ਹੌਸਲੇ ਤੋਂ ਬਾਅਦ ਸ਼ਾਇਦ ਮੈਂ ਚੌਦਾਂ ਫਰਵਰੀ ਨੂੰ ਕੇਂਦਰ ਸਰਕਾਰ ਨਾਲ ਹੋਣ ਵਾਲੀ ਮੀਟਿੰਗ ਦਾ ਹਿੱਸਾ ਬਣ ਸਕਾਂ ਤੇ ਤੁਹਾਡੀਆਂ ਮੰਗਾਂ ਰੱਖ ਸਕਾਂ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਬਾਰਾਂ ਫਰਵਰੀ ਨੂੰ ਖਨੌਰੀ ਬਾਰਡਰ ਉੱਤੇ ਹੋਣ ਵਾਲੇ ਮਹਾਪੰਚਾਇਤ ਵਿੱਚ ਵੀ ਵੱਡੀ ਗਿਣਤੀ ਵਿੱਚ ਕਿਸਾਨ ਪਹੁੰਚਣ।
ਅੱਜ ਦੀ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਪਹੁੰਚੇ ਤੁਸੀਂ ਸਾਰੇ, ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਮੇਰੇ ਕੈਬਨਿਟ ਦੇ ਕੁਲੀਗ ਸ਼੍ਰੀ ਹਰਦੀਪ ਮੁੰਡੀਆਂ ਜੀ ਹਾਜ਼ਰ ਨੇ। ਮੇਰੇ ਨਾਲ ਸ਼੍ਰੀ ਅਮਰਜੀਤ ਮਹਿਤਾ ਜੀ, ਪ੍ਰੈਜ਼ੀਡੈਂਟ ਪੀਸੀਏ, ਸਾਡੇ ਐਮਐਲਏ ਫਿਰੋਜ਼ਪੁਰ ਰਜਨੀਸ਼ ਦਹੀਆ ਜੀ, ਮੇਰੇ ਨਾਲ ਮੇਰੇ ਛੋਟੇ ਵੀਰ ਐਮਐਲਏ ਬਟਾਲਾ ਸ਼ੈਰੀ ਕਲਸੀ ਜੀ ਔਰ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਖਿੰਡਾ ਸਾਹਿਬ ਸਾਡੇ ਜ਼ੋਨ ਦੇ ਇੰਚਾਰਜ ਔਰ ਸਟੇਟ ਸੈਕਟਰੀ, ਔਰ ਸਭ ਤੋਂ ਇੰਪੋਰਟੈਂਟ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰਾ ਛੋਟਾ ਵੀਰ, ਪਿਆਰਾ ਵੀਰ ਪਦਮਜੀਤ ਮਹਿਤਾ, ਜਿਨ੍ਹਾਂ ਨੂੰ ਅੱਜ ਤੋਂ ਬਠਿੰਡਾ ਸ਼ਹਿਰ ਦੀ ਸੇਵਾ ਦਾ ਮੌਕਾ ਹੈ ਉਹ ਬਠਿੰਡੇ ਦੇ ਲੋਕਾਂ ਨੇ ਔਰ ਚੁਣੇ ਹੋਏ ਐਮਸੀ ਸਾਹਿਬਾਨ ਨੇ ਦਿੱਤਾ। ਸੋ ਸਾਥੀਓ, ਬਹੁਤ ਬਹੁਤ ਮੁਬਾਰਕਾਂ ਬਠਿੰਡਾ ਸ਼ਹਿਰ ਨੂੰ, ਬਹੁਤ ਬਹੁਤ ਧੰਨਵਾਦ ਸਾਰੇ ਹੀ ਐਮਸੀ ਸਾਹਿਬਾਨ ਦਾ ਜਿਨ੍ਹਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬਠਿੰਡਾ ਸ਼ਹਿਰ ਦੇ ਬੇਸ਼ੁਮਾਰ ਵਿਕਾਸ ਦੇ ਲਈ ਇੱਕ ਨੌਜਵਾਨ ਪੜ੍ਹੇ ਲਿਖੇ ਸੂਝਵਾਨ ਸਾਥੀ ਪਦਮਜੀਤ ਮਹਿਤਾ ਨੂੰ ਅੱਜ ਬਹੁਤ ਵੱਡੇ ਰਿਕਾਰਡ ਤੋੜ ਮਾਰਜਨ ਦੇ ਨਾਲ ਆਪਣਾ ਮੇਅਰ ਹੈ ਜਿਹੜਾ ਉਹ ਹੁਣੇ ਜੋ ਕਨਕਲੂਡ ਹੋਈ ਹੈ ਇਲੈਕਸ਼ਨ ਉਹਦੇ ਵਿੱਚ ਚੁਣਿਆ ਗਿਆ। ਔਰ ਮੈਂ ਸਮਝਦਾ ਕਿ ਇਹ ਆਮ ਆਦਮੀ ਪਾਰਟੀ ਦੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਅੜਤਾਲੀ ਨੰਬਰ ਵਾਰਡ ਦੀ ਬਾਈ ਇਲੈਕਸ਼ਨ ਹੋਈ ਹੈ ਤੇ ਉੱਥੇ ਸਾਡਾ ਨੌਜਵਾਨ ਸਾਥੀ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿਨ੍ਹਾਂ ਨੇ ਇਲੈਕਸ਼ਨ ਲੜੀ ਪਰਮਜੀਤ ਪਦਮਜੀਤ ਮਹਿਤਾ, ਸਾਢੇ ਅੱਠ ਸੌ ਦੇ ਕਰੀਬ ਵੋਟਾਂ ਦੇ ਉੱਪਰ ਰਿਕਾਰਡ ਤੋੜ ਮਾਰਜਨ ਦੇ ਉੱਪਰ ਜਿੱਤੇ ਤੇ ਅੱਜ ਉਹਨਾਂ ਨੂੰ ਸਾਰੇ ਹੀ ਸਤਿਕਾਰਯੋਗ ਐਮਸੀਆਂ ਨੇ ਜਿਹੜਾ ਮੇਅਰ ਹੈ ਬਠਿੰਡਾ ਕਾਰਪੋਰੇਸ਼ਨ ਦਾ ਉਹ ਅੱਜ ਇੱਕ ਲੈਂਡਸਲਾਈਡ ਵਿਕਟਰੀ ਦੇ ਨਾਲ ਅੱਜ ਚੁਣਿਆ। ਸੋ ਸਾਰੇ ਬਠਿੰਡੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕ। ਔਰ ਮੈਂ ਸਮਝਦਾ ਕਿ ਇਹਦੇ ਨਾਲ ਜੋ ਪਿਛਲੇ ਤਕਰੀਬਨ ਡੇਢ ਦੋ ਮਹੀਨੇ ਤੋਂ ਇੱਕ ਇਲੈਕਸ਼ਨ ਦਾ ਦੌਰ ਚੱਲ ਰਿਹਾ ਸੀਗਾ, ਪਹਿਲਾਂ ਬੇਸ਼ੁਮਾਰ ਵੱਡੀ ਜਿੱਤ ਐਮਸੀ ਇਲੈਕਸ਼ਨਸ ਦੇ ਵਿੱਚ ਤਕਰੀਬਨ ਪਚਵੰਜਾ ਪਰਸੈਂਟ ਵਾਰਡ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ, ਕਾਂਗਰਸ ਮਹਿਜ਼ ਉੱਨੀ ਪਰਸੈਂਟ ਵੋਟ ਜਿੱਤੀ, ਨੌ ਸੌ ਸਤੱਤਰ ਵੋਟ ਟੋਟਲ ਸੀਗੇ, ਪਚਵੰਜਾ ਪਰਸੈਂਟ ਆਮ ਆਦਮੀ ਪਾਰਟੀ ਜਿੱਤੀ, ਉੱਨੀ ਪਰਸੈਂਟ ਕਾਂਗਰਸ, ਛੇ ਪਰਸੈਂਟ ਬੀਜੇਪੀ, ਤਿੰਨ ਪਰਸੈਂਟ ਵੋਟ ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਔਰ ਮਹਿਜ਼ ਉੱਨੀ ਪਰਸੈਂਟ ਉਹ ਇੰਡੀਪੈਂਡੈਂਟ ਕੈਂਡੀਡੇਟ ਸੀਗੇ ਜਿਹੜੇ ਉਹ ਜਿੱਤੇ ਸੀਗੇ। ਤੇ ਉਸ ਤੋਂ ਬਾਅਦ ਹੁਣ ਤੱਕ ਬਠਿੰਡਾ ਨੂੰ ਛੱਡ ਕੇ ਸੰਤਾਲੀ ਸ਼ਹਿਰਾਂ ਦੇ ਵਿੱਚੋਂ ਕੌਂਸਲਸ ਔਰ ਕਾਰਪੋਰੇਸ਼ਨਸ ਦੇ ਵਿੱਚੋਂ ਛੱਤੀ ਦੇ ਉੱਪਰ ਇਲੈਕਸ਼ਨ ਹੈ ਜਿਹੜੀ ਹੋ ਚੁੱਕੀ ਹੈ, ਸੈਂਤੀ ਦੇ ਉੱਪਰ, ਸੈਂਤੀ ਦੇ ਵਿੱਚੋਂ ਪੰਜ ਕਾਰਪੋਰੇਸ਼ਨਾਂ ਪਟਿਆਲਾ, ਲੁਧਿਆਣਾ, ਫਗਵਾੜਾ, ਅੰਮ੍ਰਿਤਸਰ, ਜਲੰਧਰ ਦੇ ਨਾਲ ਨਾਲ ਇਕੱਤੀ ਸ਼ਹਿਰ, ਯਾਨੀ ਕਿ ਸੈਂਤੀ ਸ਼ਹਿਰਾਂ ਦੇ ਵਿੱਚੋਂ ਪੈਂਤੀ ਸ਼ਹਿਰਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਮੇਅਰ ਨੇ ਜਿਹੜੇ ਉਹ ਚੁਣੇ ਜਾ ਚੁੱਕੇ ਨੇ। ਤੇ ਅੱਜ ਇਹ ਛੇਵੀਂ ਕਾਰਪੋਰੇਸ਼ਨ ਜਿੱਥੇ ਸਿਰਫ ਇੱਕ ਇਲੈਕਸ਼ਨ ਸੀਗੀ, ਬਾਈ ਇਲੈਕਸ਼ਨ ਅੜਤਾਲੀ ਨੰਬਰ ਵਾਰਡ ਦੀ, ਔਰ ਪਦਮਜੀਤ ਮਹਿਤਾ ਨੂੰ ਅੱਜ ਸਾਰੇ ਸਾਥੀਆਂ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਇਹ ਫੈਸਲਾ ਲਿਆ, ਕਿਉਂਕਿ ਉਹਨਾਂ ਨੂੰ ਪਤਾ ਹੈ, ਸਾਰੇ ਸਾਥੀਆਂ ਨੂੰ ਪਤਾ ਹੈ ਕਿ ਜੇ ਅੱਜ ਸਮੁੱਚੇ ਪੰਜਾਬ ਦੀ ਤਰ੍ਹਾਂ ਜੇ ਬਠਿੰਡਾ ਦੇ ਵਿੱਚ ਵੀ ਕੋਈ ਵਿਕਾਸ ਦੀਆਂ ਲਹਿਰਾਂ ਬਹਿਰਾਂ ਚਲਾ ਸਕਦਾ ਤਾਂ ਆਮ ਆਦਮੀ ਪਾਰਟੀ ਹੀ ਚਲਾ ਸਕਦੀ ਹੈ, ਤੇ ਉਸੇ ਵਜ੍ਹਾ ਕਰਕੇ ਉਹਨਾਂ ਸਾਰਿਆਂ ਨੇ ਇਹ ਫੈਸਲਾ ਜਿਹੜਾ ਉਹ ਲਿਆ। ਸੋ ਸਾਰਿਆਂ ਦਾ, ਸਾਰੇ ਬਠਿੰਡਾ ਨਿਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਤੇ ਸਾਰੇ ਸਾਥੀਆਂ ਦਾ, ਸਾਰੀ ਟੀਮ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਪਦਮਜੀਤ ਮਹਿਤਾ ਦੀ ਅਗਵਾਈ ਦੇ ਵਿੱਚ ਬਠਿੰਡਾ ਮਿਊਨਿਸਪਲ ਕਾਰਪੋਰੇਸ਼ਨ ਰਿਕਾਰਡ ਤੋੜ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਕਰੇਗੀ, ਤਾਂ ਕਿ ਦੋ ਸਾਲਾਂ ਦੇ ਵਿੱਚ ਜੋ ਬਕਾਇਆ ਪਿਛਲੇ ਲੰਬੇ ਸਮਿਆਂ ਤੋਂ ਬਠਿੰਡੇ ਦੇ ਕੰਮ ਪੈਂਡਿੰਗ ਪਏ ਸੀਗੇ, ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।